ਮਸ਼ਹੂਰ ਅਦਾਕਾਰ ਰਣਦੀਪ ਭੰਗੂ ਨੇ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ ਹੈ। ਉਹਨਾਂ ਦੇ ਅਚਾਨਕ ਦੇਹਾਂਤ ਦੀ ਖਬਰ ਨੇ ਹਰ ਕਿਸੇ ਦੇ ਹੋਸ਼ ਉਡਾ ਦਿੱਤੇ ਨੇ। ਇੰਡਸਟਰੀ ਦੇ ਤਮਾਮ ਸਿਤਾਰਿਆਂ ਦੇ ਵੱਲੋਂ ਭੰਗੂ ਦੇ ਦੇਹਾਂਤ ਤੇ ਸੋਗ ਪ੍ਰਗਟ ਕੀਤਾ ਜਾ ਰਿਹਾ ਹੈ। ਭੰਗੂ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਚੂਹੜ ਮਾਜਰੀ ਦਾ ਰਹਿਣ ਵਾਲਾ ਸੀ। ਰਿਸ਼ਤੇਦਾਰਾਂ ਮੁਤਾਬਕ ਰਣਦੀਪ ਭੰਗੂ ਨੇ ਸ਼ਰਾਬ ਦੇ ਭੁਲੇਖੇ ਕੋਈ ਜ਼ਹਿਰੀਲੀ ਵਸਤੂ ਨਿਗਲ ਲਈ, ਜਿਸ ਕਾਰਨ ਉਸ ਨੂੰ ਖੂਨ ਦੀ ਉਲਟੀ ਆਈ, ਜਿਸ ਤੋਂ ਬਾਅਦ ਤੁਰੰਤ ਉਸ ਨੂੰ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਹੈ। ਕਾਬਿਲੇ ਗੌਰ ਹੈ ਕਿ ਰਣਦੀਪ ਭੰਗੂ ਨੇ ਹੁਣ ਤੱਕ ਕਈ ਫਿਲਮਾਂ ਦੇ ਵਿੱਚ ਆਪਣੀ ਅਦਾਕਾਰੀ ਦਾ ਲੋਹਾ ਮਨਵਾਇਆ ਹੈ। ਬੱਲੇ ਓ ਚਲਾਕ ਸੱਜਣਾ, ਕਰੇਜੀ ਟੱਬਰ ਵਰਗੀਆਂ ਫਿਲਮਾਂ ਦੇ ਵਿੱਚੋਂ ਅਦਾਕਾਰੀ ਕਰ ਚੁੱਕੇ ਨੇ। ਉਹਨਾਂ ਨੂੰ ਫਿਲਮਾਂ ਦੇ ਵਿੱਚ ਅਦਾਕਾਰੀ ਦੇ ਗੁਰ ਕਰਮਜੀਤ ਅਨਮੋਲ, ਮਲਕੀਤ ਰੌਣੀ, ਗੁਰਪ੍ਰੀਤ ਕੌਰ ਭੰਗੂ ਸਣੇ ਕਈ ਅਦਾਕਾਰਾਂ ਤੋਂ ਸਿੱਖਣ ਨੂੰ ਮਿਲੇ ਸਨ। ਇਹਨਾਂ ਅਦਾਕਾਰਾਂ ਨੇ ਰਣਦੀਪ ਭੰਗੂ ਦੇ ਫਿਲਮੀ ਕਰੀਅਰ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਇੰਡਸਟਰੀ ਦੇ ਵਿੱਚ ਰਣਦੀਪ ਭੰਗੂ ਦੇ ਦੇਹਾਂਤ ਦੀ ਖਬਰ ਆਈ ਤਾਂ punjabi industry ਦੇ ਕਈ ਸਿਤਾਰਿਆਂ ਨੇ ਉਹਨਾਂ ਦੇ ਦੇਹਾਂਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ।
ਬਹੁਤ ਹਸਮੁਖ ਸੁਭਾਅ ਸੀ ਉਹ, ਹੱਸਦਾ ਹੀ ਰਹਿੰਦਾ ਸੀ। ਉਹਨੇ ਇਕੱਲੀਆਂ ਫਿਲਮਾਂ ਨਹੀਂ, ਉਸ ਤੋਂ ਪਹਿਲਾਂ ਉਹ ਇੱਕ ਪਲੇਅਰ ਸੀ ਕਬੱਡੀ ਦਾ, ਬਹੁਤ ਅੱਛਾ ਪਲੇਅਰ ਸੀ ਉਹ। ਅਤੇ ਇੱਥੇ ਚਮਕੌਰ ਸਾਹਿਬ ਹੀ ਉਹ ਉਹਦੀ ਅਕੈਡਮੀ ਦੇ ਵਿੱਚ ਉਹ ਕਾਫੀ ਖੇਡਦਾ ਰਿਹਾ। ਉਹਨੇ ਬਹੁਤ ਸਾਰੇ ਮੈਚ ਖੇਡੇ। ਉਸ ਤੋਂ ਬਾਅਦ ਉਹ ਸਾਡੇ ਨਾਲ ਜੁੜਿਆ, ਲਗਭਗ ਅੱਠ ਦਸ ਸਾਲ ਹੋ ਗਏ ਸੀ। ਇਹ ਤੋਂ ਪਹਿਲਾਂ ਉਹਨੇ ਥੀਏਟਰ ਕੀਤਾ, ਬਹੁਤ ਨਾਟਕ ਕੀਤੇ। ਸਾਡੇ ਪੰਜਾਬੀ ਨਾਟਕਕਾਰ ਬਾਬਾ ਬੋਹੜ ਗੁਰਸ਼ਰਨ ਭਾਜੀ ਦੀ ਟੀਮ ਹੈ ਇਕੱਤਰ, ਉਹਦੇ ਸਰਪ੍ਰਸਤ ਨੇ ਅੱਜ ਕੱਲ੍ਹ ਭਾਜੀ ਦੇ ਜਾਣ ਤੋਂ ਬਾਅਦ, ਅਤੇ ਉਹਨਾਂ ਨਾਲ ਵੀ ਉਹਨੇ ਬਹੁਤ ਸਾਰੇ ਨਾਟਕ ਕੀਤੇ ਆ ਅਤੇ ਕਾਫੀ ਸਾਰੀਆਂ ਫਿਲਮਾਂ ਵੀ ਕੀਤੀਆਂ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਪਰ ਅਚਾਨਕ ਅੱਜ ਜਿਹੜਾ ਕੁਛ ਹੋਇਆ ਉਹ ਅਸੀਂ ਸੋਚ ਵੀ ਨਹੀਂ ਸਕਦੇ ਕਿ ਕਿਵੇਂ ਉਹ ਚਲੇ ਗਿਆ, ਕਿਉਂਕਿ ਮੈਂ ਕੁਛ ਦਿਨ ਪਹਿਲਾਂ ਹੀ ਮੇਰੀ ਗੱਲ ਹੋਈ ਉਹਦੇ ਨਾਲ, ਘੱਟੋ ਘੱਟ ਤੀਹ ਮਈ ਤੋਂ ਪਹਿਲਾਂ ਮੈਂ ਯੂਕੇ ਜਾਣਾ ਸੀ। ਉਦੋਂ ਮੈਨੂੰ ਫੋਨ ਆਇਆ ਕਿ ਮੈਂ ਚਮਕੌਰ ਸਾਹਿਬ ਆਇਆ ਹੋਇਆ, ਮੈਂ ਤੁਹਾਨੂੰ ਮਿਲਣਾ। ਅਤੇ ਮੈਂ ਉਹਨੂੰ ਕਿਹਾ, ਬੇਟਾ ਮੈਂ ਰਸਤੇ 'ਚ, ਆਪਾਂ ਆ ਕੇ ਗੱਲ ਕਰਦੇ ਹਾਂ। ਅਤੇ ਮੈਨੂੰ ਹਜੇ ਆਈ ਨੂੰ ਦੋ ਦਿਨ ਹੀ ਹੋਏ ਆ, ਮੈਨੂੰ ਤਾਂ ਸਵੇਰੇ ਖਬਰ ਮਿਲੀ ਆ ਇਹ ਇਸ ਤਰੀਕੇ ਨਾਲ।
ਤੁਹਾਡੇ ਨਾਲ ਕਦੋਂ ਮਿਲਿਆ ਸੀ, ਕਿੰਨੇ ਕੁ ਟਾਈਮ ਪਹਿਲਾਂ ਮਿਲਿਆ ਸੀ, ਕਿਹੜੀ ਫਿਲਮ ਤੋਂ ਸਟਾਰਟ ਕੀਤੀ ਸੀ ਉਹਨੇ?
ਫਿਲਮਾਂ ਤਾਂ ਉਹਨੇ ਦੇਖੋ ਪਹਿਲਾਂ ਸ਼ਾਰਟ ਮੂਵੀਜ਼ ਕੀਤੀਆਂ, ਥੀਏਟਰ ਕੀਤਾ, ਸ਼ਾਰਟ ਮੂਵੀਜ਼ ਕੀਤੀਆਂ। ਇਸ ਤਰੀਕੇ ਨਾਲ ਨਹੀਂ ਕਿ ਮੇਰੇ ਨਾਲ ਕੋਈ ਸਪੈਸ਼ਲ ਫਿਲਮ ਕੀਤੀ, ਉਹਨੇ punjabi industry 'ਚ ਹੀ ਕੰਮ ਕੀਤਾ। ਜਿਵੇਂ ਆ ਪਿੱਛੇ ਜੇ ਇੱਕ ਫਿਲਮ ਸੀਗੀ, ਕਿਹੜੀ ਫਿਲਮ ਸੀ ਉਹ, ਇਹ ਇਹ ਜਨਮ ਤੁਮਾਰੇ ਲੇਖੇ, ਉਹਦੇ ਵਿੱਚ ਬਹੁਤ ਅੱਛਾ ਕਰੈਕਟਰ ਸੀ ਉਹਦਾ। ਇਹ ਜਨਮ ਤੁਮਾਰੇ ਲੇਖੇ ਕਿੰਨੇ ਲੋਕਾਂ ਨੇ ਦੇਖੀ। ਆਰਟਿਸਟ ਬਹੁਤ ਤਕੜਾ ਸੀ ਉਹ, ਬਹੁਤ ਵਧੀਆ ਆਰਟਿਸਟ ਸੀ, ਕਿਉਂਕਿ ਉਹਨੇ ਪਹਿਲਾਂ ਥੀਏਟਰ ਕੀਤਾ, ਥੀਏਟਰ ਤੋਂ ਬਾਅਦ ਉਹ ਫਿਲਮ ਇੰਡਸਟਰੀ ਦੇ ਵਿੱਚ ਆਇਆ। ਠੀਕ ਜੇ ਪਰਿਵਾਰ ਸੀਗਾ ਉਹਦਾ, ਬਹੁਤ ਹਸਮੁਖ ਸੁਭਾਅ ਦਾ ਸੀ। ਇਹੀ ਨਹੀਂ ਇਕੱਲਾ ਵੀ ਉਹ ਫਿਲਮਾਂ 'ਚ ਹੀ ਕੰਮ ਕਰਦਾ ਸੀ, ਉਹ ਘਰ ਦਾ ਕੰਮ ਵੀ ਬਹੁਤ ਕਰਦਾ ਸੀ। ਖੇਤਾਂ ਵਿੱਚ ਅਕਸਰ ਤੁਸੀਂ ਦੇਖਦੇ ਸੀ ਉਹਦੀਆਂ ਵੀਡੀਓ, ਮਤਲਬ ਖੇਤਾਂ ਦੇ ਵਿੱਚ ਫਸਲ ਵਾਹੁਣੀ ਬੀਜਣੀ ਅਤੇ ਉਹਨੇ ਮਤਲਬ ਪਸ਼ੂਆਂ ਨੂੰ ਪੱਠੇ ਤੱਕ ਸਾਰਾ ਕੰਮ। ਇੱਦਾਂ ਨਹੀਂ ਸੀਗਾ ਕਿ ਉਹ ਇੱਕ ਆਪਣੇ ਆਪ ਦੀ ਸਟਾਰ ਫੀਲਿੰਗ ਹੈ ਉਹਦੀ, ਸਾਰੇ ਕੰਮ ਕਰਦਾ ਸੀ। ਹਸਮੁਖ ਇੰਨਾ ਸੀ ਕਿ ਹਰ ਇੱਕ ਨੂੰ ਉਹਨੇ ਬੁਲਾਉਣਾ, ਹਰ ਇੱਕ ਨੂੰ ਵਿਸ਼ ਕਰਨੀ ਉਹਨੇ, ਹਰ ਇੱਕ ਦਾ ਚਹੇਤਾ ਸੀ।
ਤੁਹਾਡੇ ਨਜ਼ਦੀਕ ਹੀ ਉਹਦਾ ਪਿੰਡ ਆ, ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਵੋਗੇ ਉਹਨਾਂ ਦੇ।
ਹਾਂ, ਮੇਰੇ ਇਨ-ਲਾਜ਼ ਵੀ ਉੱਥੇ ਹੀ ਨੇ, ਚੂਹੜ ਮਾਜਰਾ ਉਹਦਾ ਪਿੰਡ ਹੈ ਅਤੇ ਮੇਰੇ ਹਸਬੈਂਡ ਸਰਦਾਰ ਸਵਰਨ ਸਿੰਘ ਭੰਗੂ ਵੀ ਉਸੇ ਪਿੰਡ ਦੇ ਨੇ। ਅਤੇ ਮੈਨੂੰ ਇੱਕ ਗੱਲ ਉਹਦੀ ਅੱਜ ਬੜੀ ਸਵੇਰੇ ਯਾਦ ਆਈ ਅਤੇ ਇੱਥੇ ਆ ਕੇ ਕਈ ਵਾਰੀ ਉਹਨੇ ਕਹਿਣਾ, ਕਹਿੰਦਾ ਚੂਹੜ ਮਾਜਰੇ ਦੇ ਵਿੱਚ ਦੋ ਹੀ ਹੀਰੇ ਜੰਮੇ ਨੇ, ਇੱਕ ਸਵਰਨ ਸਿੰਘ ਭੰਗੂ, ਇੱਕ ਮੈਂ ਆ। ਅਤੇ ਮੈਂ ਅੱਜ ਸਵੇਰੇ ਯਾਦ ਕਰਦੀ ਸੀ, ਮੈਂ ਕਿਹਾ ਵੀ ਪਤਾ ਹੀ ਨਹੀਂ ਹੱਥਾਂ 'ਚੋਂ ਕਿਵੇਂ ਅਚਾਨਕ ਚਲੇ ਗਿਆ ਉਹ।
ਘਰੋਂ ਇਹ ਵੀ ਪਤਾ ਲੱਗਿਆ ਉਸ ਟਾਈਮ ਤੋਂ ਡਰਿੰਕ ਕਰਨ ਲੱਗ ਗਿਆ ਸੀ, ਡਿਪਰੈਸ਼ਨ 'ਚ ਕਾਫੀ।
ਹਾਂ, ਥੋੜ੍ਹਾ ਕਦੇ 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 ਦੇਖੋ, ਮੈਂ ਮੇਰੀ ਮੇਰੀ ਤਾਂ ਉਹ ਝੇਪ ਬਹੁਤ ਮੰਨਦਾ ਸੀ ਮੈਥੋਂ ਨਾ, ਉਹ ਐਂ ਜੇ ਉਹਨੂੰ ਲੱਗਦਾ ਸੀਗਾ ਕਿ ਮੈਨੂੰ ਗੁੱਸੇ ਨਾ ਹੋਣ। ਜਿਵੇਂ ਸਾਡੇ ਨਾਲ ਹਰਵਿੰਦਰ ਹੈ, ਮਲਕੀਤ ਹੈ, ਹਰਵਿੰਦਰ ਨਾਲ ਅਕਸਰ ਉਹਦੀ ਕਿਉਂ ਹਮ ਏਜ ਜੇ ਸੀਗੇ, ਅਕਸਰ ਗੱਲ ਹੁੰਦੀ ਰਹਿੰਦੀ ਸੀ। ਅਤੇ ਜਿਵੇਂ ਇਸ ਤਰੀਕੇ ਨਾਲ ਬੰਦੇ ਨੇ ਫਰਸਟਰਡ ਹੋ ਜਾਣਾ ਵੀ ਮਹਿੰਗਾਈ ਬਹੁਤ ਹੈ, ਕੰਮ ਘੱਟ ਹੈ, ਜੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਸੀ। ਫਿਰ ਉਹਨੂੰ ਮੈਂ ਬਹੁਤ ਕਹਿਣਾ ਵੀ ਆਪਾਂ ਕਿਹੜਾ ਪਹਿਲਾਂ ਇਹ ਆ ਬਹੁਤ ਸਟਾਰਾਂ ਦੇ ਘਰ ਜੰਮੇ ਸੀਗੇ, ਇਹ ਤਾਂ ਆਪਾਂ ਮਿਹਨਤ ਕੀਤੀ ਇੰਨੀ, ਅਤੇ ਕੰਮ ਇਕੱਲਾ ਇਹੀ ਨਹੀਂ ਵੀ ਆਪਾਂ ਇੰਡਸਟਰੀ 'ਚ ਹੀ ਕੰਮ ਕਰਨਾ, ਆਪਣੇ ਲਈ ਬਹੁਤ ਕੰਮ ਨੇ। ਅਤੇ ਐ ਐ ਨਹੀਂ ਸੀ ਲੱਗਦਾ ਕਿ ਉਹ ਐਂ ਅਚਾਨਕ ਚਲਾ ਜਾਊ, ਥੋੜ੍ਹਾ ਇਸ ਤਰੀਕੇ ਨਾਲ ਲੱਗਦਾ ਸੀਗਾ ਕਿ ਉਦਾਸ ਹੈ।
ਕੁਝ ਦੱਸਿਆ ਕਿੰਨੇ ਟਾਈਮ ਤੋਂ ਘਰੇ ਵਿਹਲਾ ਬੈਠਾ ਸੀ ਉਹ?
ਇਸ ਤਰੀਕੇ ਨਾਲ। ਤਾਂ ਉਹਦੀ ਆ ਪਿੱਛੇ ਜਿਹੇ ਵੀ ਮੈਨੂੰ ਲੱਗਦਾ ਦੋ ਤਿੰਨ ਫਿਲਮਾਂ 'ਚ ਉਹਨੇ ਕੰਮ ਕੀਤਾ ਹੈ, ਕੁਛ ਗੱਲ ਵੀ ਚੱਲ ਰਹੀ ਸੀ। ਮੈਨੂੰ ਉਸ ਦਿਨ ਫੋਨ 'ਤੇ ਉਹਨੇ ਦੱਸਿਆ ਕਿ ਮੈਨੂੰ ਆਈਆਂ ਨੇ ਇੱਕ ਦੋ ਕਾਲ, ਕਿਉਂਕਿ ਚਲੋ ਕੰਮ ਦੀ ਤਾਂ ਐਡੀ ਕੋਈ ਮੈਨੂੰ ਨਹੀਂ ਲੱਗਦਾ ਮਸਲਾ ਸੀਗਾ ਉਹਦਾ। ਉਹੀ ਜਿਵੇਂ ਕੋਈ ਕਈ ਵਾਰੀ ਬੰਦਾ ਕੋਈ ਬੰਦਾ ਵਿਹਲਾ ਨਹੀਂ ਬੈਠ ਸਕਦਾ। ਦੇਖੋ, ਇਕਨੋਮਿਕਲੀ ਤਾਂ ਵਰਲਡ ਲੈਵਲ 'ਤੇ ਸਾਰਾ ਕੁਛ ਇਸ ਤਰੀਕੇ ਨਾਲ ਹੋਇਆ ਹੋਇਆ, ਹੁਣ ਇੰਨੀ ਮਹਿੰਗਾਈ ਹੈ। ਉਹ ਗੱਲ ਤਾਂ ਇਹ ਹੈ ਵੀ ਪਤਾ ਨਹੀਂ ਕਿਹੜੀ ਚੀਜ਼ ਬੰਦੇ ਦੇ ਮਨ 'ਚ ਕੀ ਬੈਠਿਆ ਹੁੰਦਾ, ਕਿਉਂਕਿ ਮੈਨੂੰ ਉਹ ਬੈਠ ਕੇ ਨਹੀਂ ਮਿਲਿਆ ਹੁਣ ਕਾਫੀ ਦੇਰ ਤੋਂ। ਹਰਵਿੰਦਰ ਹੁਣਾਂ ਨਾਲ ਉਹਦਾ ਕਾਫੀ ਚੱਲ ਰਿਹਾ ਸੀ ਇਹਨਾਂ ਦਿਨਾਂ 'ਚ, ਕਿਉਂਕਿ ਮੈਂ ਬਿਜੀ ਸੀ, ਮੈਂ ਯੂਕੇ ਗਈ ਹੋਈ ਸੀ।
ਹੁਣ ਜਿਵੇਂ ਦੇਖ ਤੁਸੀਂ ਇਮੋਸ਼ਨਲ ਵੀ ਹੋ ਰਹੇ ਹੋ, ਹੁੰਦਾ ਹੀ ਘਾਟਾ ਪੈ ਗਿਆ ਅਤੇ ਪਰਿਵਾਰ ਨੂੰ ਮਿਲੇ ਹੋ ਫਿਰ ਇਹਨਾਂ ਦੇ ਕਿਸੇ ਨੂੰ ਗੱਲਬਾਤ ਹੋਈ?
ਹਾਂ ਹਾਂ, ਅਸੀਂ ਪਿੰਡ ਜਾਂਦੇ ਰਹਿੰਦੇ ਸੀ, ਅਸੀਂ ਮਿਲਦੇ ਸੀ, ਪਰ ਅੱਜ ਜਦੋਂ ਇਹ ਲੱਗਿਆ ਕਿ ਉਹ ਹਜੇ ਪੀ ਜੀ ਆਈ ਹੈ, ਡੈੱਡ ਬੋਡੀ ਨਹੀਂ ਆਈ, ਅਤੇ ਅਸੀਂ ਸਾਰੇ ਜਿਵੇਂ ਹੁਣ ਰਾਜਵਿੰਦਰ ਆਇਆ ਹੋਇਆ, ਹਰਵਿੰਦਰ ਹੈ, ਮਲਕੀਤ ਹੈ, ਸਾਰਿਆਂ ਨੂੰ ਇਹ ਸੀਗੇ ਵੀ ਪਹਿਲਾਂ ਜਾ ਕੇ ਇੱਕ ਤਾਂ ਗਰਮੀ ਹੈ, ਪਰਿਵਾਰ 'ਤੇ ਕਈ ਵਾਰੀ ਅਸੀਂ ਬੋਝ ਹੀ ਬਣ ਜਾਂਦੇ ਹਾਂ ਵੀ ਅਸੀਂ ਇਨ ਟੱਚ 'ਚ ਹਾਂ, ਉਹਦੇ ਬ੍ਰਦਰ ਨਾਲ ਇਨ ਟੱਚ 'ਚ ਹਾਂ, ਜਦੋਂ ਹੀ ਆਉਂਦਾ ਅਸੀਂ ਜਾਂਦੇ ਹਾਂ, ਗੱਲਬਾਤ ਚੱਲ ਰਹੀ ਹੈ ਸਾਡੀ ਉਹਨਾਂ ਨਾਲ।
ਕੀ ਕਹਿਣਾ ਚਾਹੁੰਦੇ ਇਸ ਘਟਨਾ ਨੂੰ ਲੈ ਕੇ ਤੁਸੀਂ?
ਬਸ ਇਹੀ ਲੱਗਦਾ ਕਿ ਕਿਉਂਕਿ ਉਹ ਵੀ ਇੱਕ ਨੌਜਵਾਨ ਮੁੰਡਾ ਸੀ, ਯੂਥ ਹੈ। ਮੈਨੂੰ ਇਹ ਲੱਗਦਾ ਕਿ ਸਾਡੇ ਕਰਨ ਲਈ ਬਹੁਤ ਕੁਛ ਹੈ ਜੇ, ਉਹਨੇ ਬਹੁਤ ਕੁਛ ਕਰਨਾ ਸੀ। ਕੁਛ ਬੱਚੇ ਇਹੋ ਜਿਹੇ ਐਵੇਂ ਉਦਾਸ ਹੋ ਜਾਂਦੇ ਨੇ। ਮੈਨੂੰ ਇਹ ਲੱਗਦਾ ਕਿ ਸਾਨੂੰ ਆਪਦੇ ਪਿਛੋਕੜ ਨੂੰ, ਸਾਡੇ ਇਤਿਹਾਸ ਨੂੰ, ਇਤਿਹਾਸ ਤੋਂ ਕੁਛ ਸਿੱਖਣਾ ਚਾਹੀਦਾ ਖਾਸ ਕਰਕੇ। ਅਤੇ ਜੇ ਕੋਈ ਗੱਲ ਸਾਡੇ ਮਨ 'ਚ ਆਉਂਦੀ ਵੀ ਹੈ ਉਦਾਸੀ ਵਾਲੀ, ਇੱਕ ਦੋ ਮਿੰਟ ਲਈ ਸਾਨੂੰ ਕਿਸੇ ਨਾਲ ਸਾਂਝੀ ਕਰਨੀ ਚਾਹੀਦੀ ਹੈ, ਉਸ ਉਦਾਸੀ 'ਚੋਂ ਨਿਕਲਣਾ ਚਾਹੀਦਾ। ਜਿਹੜਾ ਜੀਵਨ ਹੈ ਇਹ ਬਹੁਤ ਵਡਮੁੱਲਾ ਹੈ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਇਹ ਤਾਂ ਗੱਲਾਂ ਕੁਛ ਮਿੰਟ ਦੀਆਂ ਹੁੰਦੀਆਂ ਨੇ ਅਤੇ ਕੋਈ ਇਹੋ ਜਿਹੀ ਗੱਲ ਨਹੀਂ। ਸਾਰਿਆਂ ਨੂੰ ਮੇਰਾ ਇਹੀ ਸੁਨੇਹਾ ਹੈ ਕਿ ਆਓ ਆਪਾਂ ਜ਼ਿੰਦਗੀ ਜਿੰਦਾਬਾਦ ਦਾ ਨਾਅਰਾ ਲਾਈਏ, ਨਾ ਕਿ ਆਪਾਂ ਉਦਾਸ ਹੋਈਏ।
ਤੇ ਸੱਚਮੁੱਚ ਹੀ ਜਿਹੜਾ ਹੈਗਾ ਵਾ ਬੜੀ ਦੁਖਦਾਈ ਖਬਰ ਆ ਸਾਡੇ ਲਈ, ਹੈ ਨਾ, ਥੀਏਟਰ ਵਾਲਿਆਂ ਲਈ। ਪਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਨਹੀਂ ਕਿ ਬੇਲੇ ਕਾਲਜ ਦੇ ਵਿੱਚ ਉਹ ਮੇਰਾ ਸਟੂਡੈਂਟ ਬਣਿਆ, ਬੇਲੇ ਕਾਲਜ ਦੇ ਵਿੱਚ ਉਹਨੇ ਕੰਮ ਕੀਤਾ। ਉਹ ਤੋਂ ਬਾਅਦ ਜਿਹੜੀ ਉਹਨੇ ਪਹਿਲੀ ਫਿਲਮ ਵੀ ਕੀਤੀ ਹਰਜੀਤ ਭਾਜੀ ਹੋਰਾਂ ਦੀ, ਇਹ ਜਨਮ ਤੁਮਾਰੇ ਲੇਖੇ, ਉਹ ਵੀ ਹਰਜੀਤ ਭਾਜੀ ਮੈਂ ਆਡੀਸ਼ਨ ਲੈਣ ਆਏ ਸੀਗੇ ਤਾਂ ਮੈਂ ਉਹਦਾ ਆਡੀਸ਼ਨ ਦਵਾਇਆ। ਤਾਂ ਜਨਮ ਤੁਮਾਰੇ ਲੇਖੇ ਦੇ ਵਿੱਚ ਉਹਨੇ ਭਗਤ ਪੂਰਨ ਸਿੰਘ ਦਾ ਜਿਹੜੇ ਉਹ ਭਗਤ ਪਿਆਰਾ ਬਣਿਆ ਸੀਗਾ, ਉਹਨੇ ਉਹ ਕਿਰਦਾਰ ਜਿਹੜਾ ਹੈ ਉਹ ਅਦਾ ਕੀਤਾ। ਉਹ ਤੋਂ ਬਾਅਦ ਜਿਹੜਾ ਹੈ ਉਹਨੇ ਬਹੁਤ ਸਾਰੀ ਸਟਰਗਲ ਕੀਤੀ। ਸਟਰਗਲ ਦੇ ਨਾਲ ਜਿਹੜਾ ਹੈ ਉਹਨੇ ਆਪਣਾ ਫਿਲਮ ਇੰਡਸਟਰੀ ਦੇ ਵਿੱਚ ਚੰਗਾ ਨਾਂ ਬਣਾਇਆ। ਦੂਰਬੀਨ ਜਾਂ ਹੋਰ ਬਹੁਤ ਸਾਰੀਆਂ ਕਾਫੀ ਸਾਰੀਆਂ ਜਿਹੜੀਆਂ ਚਰਚਿਤ ਫਿਲਮਾਂ ਨੇ ਜਿਹਦੇ ਵਿੱਚ ਉਹਦਾ ਕਾਫੀ ਵੱਡਾ ਜਿਹੜਾ ਹੈ ਕਿਰਦਾਰ ਸੀ ਅਤੇ ਅੱਜ ਉਹਦੀ punjabi industry ਦੇ ਵਿੱਚ ਇੱਕ ਚੰਗੀ ਖਾਸੀ ਪਛਾਣ ਬਣ ਗਈ ਸੀ। ਅਤੇ
ਤੁਹਾਡੇ ਨਾਲ ਸਟੇਜ 'ਤੇ ਵੀ ਉਹਨਾਂ ਨੇ ਰੋਲ ਨਿਭਾਏ ਨੇ, ਕੁਛ ਯਾਦਾਂ ਹੈ ਜੇ ਕੋਈ ਪਲ ਹੈ ਜੇ ਕੋਈ ਜਿਹੜੇ ਤੁਹਾਨੂੰ ਯਾਦ ਆਉਂਦੇ ਉਹਨਾਂ ਇਸ ਟਾਈਮ?
ਨਾ ਨਹੀਂ, ਬਿਲਕੁਲ ਉਹਨੇ ਸਟੇਜ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਨੇ ਮੇਰੇ ਕੋਲ ਮਤਲਬ ਅਕਸ ਰੰਗਮੰਚ ਸਮਰਾਲਾ ਦੇ ਨਾਲ ਨਾਟਕ ਕੀਤੇ। ਫਿਰ ਅੱਗੇ ਜਿਹੜਾ ਹੈ ਚੇਤਨਾ ਕਲਾ ਮੰਚ ਚਮਕੌਰ ਸਾਹਿਬ ਦੇ ਨਾਲ ਮੈਡਮ ਗੁਰਪ੍ਰੀਤ ਭੰਗੂ ਹੋਰਾਂ ਦੇ ਨਾਲ ਕੰਮ ਕੀਤਾ। ਫਿਰ ਉਹ ਤੋਂ ਬਾਅਦ ਜਿਹੜਾ ਹੈ ਉਹਨੇ ਇਕੱਤਰ ਸਿੰਘ ਹੋਰਾਂ ਦੇ ਨਾਲ ਜਿਹੜੇ ਸਰਦਾਰ ਗੁਰਸ਼ਰਨ ਸਿੰਘ ਜੀ, ਗੁਰਸ਼ਰਨ ਭਾਜੀ, ਉਹਨਾਂ ਦੀ ਜਿਹੜੀ ਟੀਮ ਸੀ ਉਹਦੇ ਨਾਲ ਵੀ ਉਹਨੇ ਜਿਹੜਾ ਹੈ ਕੰਮ ਕੀਤਾ। ਸੋ ਬੜਾ ਫਨੀ ਜਿਹਾ ਕਿਰਦਾਰ ਸੀ ਉਹਦਾ, ਕਿਉਂਕਿ ਕੱਦ ਦਾ ਉਹ ਮਧਰਾ ਸੀਗਾ। ਇਸ ਕਰਕੇ ਇੰਡਸਟਰੀ ਦੇ ਵਿੱਚ ਮੈਂ ਜਦੋਂ ਉਹਨੂੰ ਕਿਹਾ ਵੀ ਤੇਰਾ ਕੋਈ ਤੋੜ ਨਹੀਂ ਹੈ, ਔਰ ਵੀ ਤੂੰ ਜਿਹੜਾ ਹੈ ਤੂੰ ਕੰਮ ਕਰ, ਇੱਕ ਵਾਰੀ ਮਨ ਲਾ ਕੇ ਕੰਮ ਕਰ ਪੂਰਾ ਇੰਡਸਟਰੀ ਦੇ ਵਿੱਚ, ਅਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਅਤੇ ਉਹਨੇ ਮਨ ਲਾ ਕੇ ਕੰਮ ਕੀਤਾ ਅਤੇ ਕਿਰਦਾਰ ਉਹਨੂੰ ਫਨੀਓ ਮਿਲਦੇ ਸੀਗੇ, ਹੈ ਨਾ। ਅਤੇ
ਪਰਿਵਾਰਿਕ ਕਿਵੇਂ ਸੀਗੇ, ਪਰਿਵਾਰ 'ਚ ਕਿੰਨੇ ਮੈਂਬਰ ਸੀ, ਕਿਸ ਤਰ੍ਹਾਂ ਦੇ ਸਾਂਝ ਸੀ ਪਰਿਵਾਰ?
ਪਰਿਵਾਰ ਦੇ ਵਿੱਚ ਅਸੀਂ, ਮੈਂ ਉਹਦੇ ਬ੍ਰਦਰ ਨੂੰ ਹੀ ਜਾਣਦਾ ਸੀਗਾ, ਮੰਮੀ ਡੈਡੀ ਨੂੰ, ਕਿਉਂਕਿ ਜਦੋਂ ਕੋਈ ਖੁਸ਼ੀ ਦੀ ਸਾਡੇ ਆਰਟਿਸਟਾਂ ਦੀ ਕੋਈ ਗੱਲਬਾਤ ਹੁੰਦੀ ਸੀ ਅਸੀਂ ਸਾਰੇ ਇਕੱਠੇ ਹੋ ਜਾਂਦੇ ਸੀ। ਕਦੇ ਕੋਈ ਜਨਮ ਦਿਨ ਦੇ ਉੱਤੇ ਜਾਂ ਕਿਸੇ ਸਟੇਜ ਸ਼ੋਅ ਦੇ ਉੱਤੇ ਇਕੱਠੇ ਹੁੰਦੇ ਸੀਗੇ। ਅਤੇ ਫੈਮਿਲੀ ਠੀਕ ਸੀਗੀ ਉਹਦੀ, ਮਿਹਨਤੀ ਮੁੰਡਾ ਸੀਗਾ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਮਿਹਨਤ ਬੜੀ ਕਰਦਾ ਸੀਗਾ।
ਇਹ ਕਿਸ ਤਰ੍ਹਾਂ ਦੇ ਰੋਲ ਉਹ ਨਿਰਮਾਣ ਕਰਦਾ ਸੀ? ਮੈਨੂੰ ਇਸ ਤਰ੍ਹਾਂ ਰੋਲ, ਕੋਈ ਡਰੀਮ ਰੋਲ ਉਹਦਾ ਕੋਈ ਇਸ ਤਰ੍ਹਾਂ?
ਉਹਦਾ ਉਹ ਉਹਨੂੰ ਉਹਨੂੰ ਫਨੀ ਹੀ ਕਰੈਕਟਰ ਜੱਚਦੇ ਸੀਗੇ। ਜੇ ਉਹਨੇ ਮੇਰੇ ਕੋਲ ਥੀਏਟਰ 'ਚ ਵੀ ਕੰਮ ਕਰਿਆ ਹੈਗਾ ਵਾ ਤਾਂ ਉਹਦੇ ਕੋਲ ਆਲਮੋਸਟ ਉਹਦੇ ਸਾਰੇ ਫਨੀ ਕਰੈਕਟਰ ਸੀ। ਇੱਕ ਨਾਟਕ ਸੀ ਸਾਡਾ ਇੱਕ ਸੀ ਜਲਪਰੀ, ਉਹਦੇ ਵਿੱਚ ਵੀ ਜਿਹੜਾ ਹੈ ਔਰ ਉਹਨੂੰ ਮਤਲਬ ਕਿ ਕਰੈਕਟਰ ਨੂੰ ਸਮਝਣਾ ਆਉਂਦਾ ਸੀ, ਉਹ ਕਰੈਕਟਰ ਨੂੰ ਜਿਉਂ ਲੈਂਦਾ ਸੀਗਾ। ਜੇ ਮਤਲਬ ਮੈਂ ਕੋਈ ਕਿਸੇ ਹੋਰ ਸ਼ੇਡ ਦੇ ਵਿੱਚ ਕਰੈਕਟਰ ਲਿਖਿਆ, ਤਾਂ ਉਹਨੇ ਆਪਣਾ ਇੱਕ ਸ਼ੇਡ ਦੇ ਕੇ ਜਿਹੜਾ ਹੈਗਾ ਕਰੈਕਟਰ ਨੂੰ ਜਿਉਂਦਾ ਕਰਨਾ, ਉਹਦੇ 'ਚ ਖਾਸੀਅਤ ਸੀ।
ਅੱਜ ਉਹ ਸਾਡੇ ਵਿੱਚ ਨਹੀਂ ਹੈ, ਚਲੇ ਗਏ, ਕੀ ਕਹਿਣਾ ਚਾਹੁੰਦੇ ਹੋ ਵੀ ਕੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ ਘਟਨਾ?
ਮਤਲਬ ਇਹ ਬਹੁਤ ਮੰਦਭਾਗੀ ਜਿਹੜੀ ਹੈਗੀ ਆ ਗੱਲ ਆ। ਉਹ ਤਾਂ ਬਹੁਤ ਨੇੜੇ ਦਾ ਮਿੱਤਰ ਹਰਵਿੰਦਰ ਹਰਵਿੰਦਰ ਔਜਲਾ, ਇਹ ਦੋਨੋਂ ਇਕੱਠੇ ਹੀ ਜਿਹੜਾ ਹੈ ਉਹਨਾਂ ਨੇ ਕੰਮ ਕੀਤਾ, ਇਕੱਠੇ ਹੀ ਥੀਏਟਰ ਗਰੁੱਪਾਂ 'ਚ ਕੰਮ ਕੀਤਾ। ਤਾਂ ਮੈਂ ਉਹਦੇ ਨਾਲ ਗੱਲ ਕੀਤੀ, ਕਿਉਂਕਿ ਰਾਣੇ ਦੀ ਪਿਛਲੇ ਮਹੀਨਾ ਕੁ ਪਹਿਲਾਂ ਮੇਰੇ ਨਾਲ ਗੱਲ ਹੋਈ ਸੀ, ਉਹ ਤੋਂ ਬਾਅਦ ਨਹੀਂ ਗੱਲ ਹੋਈ। ਮੈਂ ਹਰਵਿੰਦਰ ਨੂੰ, ਤਾਂ ਹਰਵਿੰਦਰ ਕਹਿੰਦਾ ਵੀ ਇੰਡਸਟਰੀ ਨੂੰ ਲੈ ਕੇ ਉਹਦੇ ਥੋੜ੍ਹੇ ਜਿਹਾ ਸੀਗਾ, ਉਦਾਸ ਸੀ। ਉਹ ਉਦਾਸੀ ਉਹਦੀ ਇਸ ਗੱਲ ਦੀ ਸੀਗੀ ਕਿ ਕਈ ਬੰਦੇ ਦੀਆਂ ਆਕਾਂਕਸ਼ਾਵਾਂ ਵੱਡੀਆਂ ਹੁੰਦੀਆਂ ਨੇ ਵੀ ਆਹ ਫਲਾਨੇ ਕੋਲ ਹੈ ਤੇ ਮੇਰੇ ਕੋਲ ਹੋਣਾ ਚਾਹੀਦਾ, ਤੇ ਪਰ ਮੈਨੂੰ ਐਂ ਲੱਗਦਾ ਵੀ ਉਹ ਇੱਕ ਜ਼ੀਰੋ ਤੋਂ ਉੱਠਿਆ ਹੋਇਆ ਕਲਾਕਾਰ ਸੀ ਤੇ ਉਹਦੀ ਪੂਰੀ Punjab ਦੇ ਵਿੱਚ ਪਛਾਣ ਸੀ। ਸ਼ਾਇਦ ਜਿਹੜਾ ਹੈ ਜਿੰਨੀਆਂ ਉਹਨੇ ਮਤਲਬ ਕਿ ਆਪਣੇ ਆਕਾਂਕਸ਼ਾਵਾਂ ਪਾਲੀਆਂ ਸੀ, ਕਿਤੇ ਲੱਗਦਾ ਹੈਗਾ ਵੀ ਮੈਨੂੰ ਸ਼ਾਇਦ ਉਹ ਵੀ ਛੇਤੀ ਉਹਦੇ ਹਾਸਲ ਕਰਨ ਦੇ ਚੱਕਰ 'ਚ ਸੀ, ਇਹ ਉਹਦੀ ਉਦਾਸੀ ਸੀਗੀ।
ਪਰਿਵਾਰ ਵੱਲੋਂ ਇਹ ਵੀ ਹੈ ਵੀ ਲਗਾਤਾਰ ਸ਼ਰਾਬ ਪੀਣਾ ਸ਼ੁਰੂ ਕਰਤਾ ਸੀ, ਉਹ ਕੀ ਗੱਲ, ਜਦੋਂ ਇੰਡਸਟਰੀ 'ਚ ਸੀਗਾ ਉਦੋਂ ਵੀ ਪੀਂਦਾ ਸੀਗਾ?
ਉਹਦੀ ਉਦਾਸੀ ਚ ਸੀ।
ਸ਼ਾਇਦ ਹੋ ਸਕਦਾ ਇਹ ਗੱਲ ਵੀ ਉਹਦੀ ਉਦਾਸੀ ਦੇ ਵਿੱਚੋਂ ਨਿਕਲੀ ਹੋਵੇ ਜਿਹੜੀ ਸ਼ਰਾਬ ਪੀਣ ਵਾਲੀ ਗੱਲ ਹੈਗੀ ਆ। ਪਰ ਮੈਂ ਗੱਲ ਕਰਦਾ ਸ਼ਰਾਬ ਪੀਣਾ ਜਾਂ ਉਦਾਸ ਹੋ ਕੇ ਮਤਲਬ ਕਿ ਜਿਹੜਾ ਹੈਗਾ ਵਾ ਉਵੇਂ, ਇਹ ਇਹ ਤਾਂ ਕੋਈ ਹੱਲ ਨਹੀਂ ਹੈ ਜ਼ਿੰਦਗੀ ਦਾ।
ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਅੱਜ ਸਾਰੀ ਤਕਰੀਬਨ ਪੂਰੀ ਸਾਡੀ ਪੰਜਾਬੀ ਦੀ ਜਿਹੜੀ ਫਿਲਮ ਇੰਡਸਟਰੀ ਆ ਉਹ ਉਦਾਸ ਆ, ਅਤੇ ਸਾਡੇ ਥੀਏਟਰ ਗਰੁੱਪ ਸਾਰੇ ਉਦਾਸ ਨੇ, ਕਿਉਂਕਿ ਇੱਕ ਬਹੁਤ ਹੀ ਯੰਗ ਅਤੇ ਬੜਾ ਟੈਲੈਂਟਡ ਜਿਹੜਾ ਹੈ ਅਦਾਕਾਰ, ਹਜੇ ਅਸੀਂ ਉਹਦੇ ਕੋਲ ਬਹੁਤ ਕੁਛ ਜਿਹੜਾ ਹੈਗਾ ਚਾਹੁੰਦੇ ਸੀ ਕਿ ਉਹਦੀਆਂ ਚੰਗੀਆਂ ਫਿਲਮਾਂ ਆਉਣਗੀਆਂ, ਉਹਦੇ ਚੰਗੇ ਕਿਰਦਾਰ ਆਉਣਗੇ, ਉਹ ਜਿਹੜਾ ਹੈ ਸਾਡੇ ਹੱਥੋਂ ਖੁੱਸ ਗਿਆ। ਅਸੀਂ ਉਦਾਸ ਹਾਂ।
ਸੁਭਾਅ ਬਹੁਤ ਵਧੀਆ ਸੀਗਾ, ਹਰੇਕ ਨਾਲ ਵਧੀਆ ਗੱਲਬਾਤ ਕਰਦੇ ਸੀਗੇ, ਬਹੁਤ ਖੁਸ਼ ਸੁਭਾਅ, ਬਹੁਤ ਵਧੀਆ ਸੁਭਾਅ ਸੀਗਾ।
ਕੁਛ ਪਤਾ ਕਿ ਕਦ ਤੋਂ ਫਿਲਮਾਂ ਵਿੱਚ ਕੰਮ ਕਰਦੇ ਸੀ?
ਬ- ਫਿਲਮਾਂ ਬਹੁਤ ਕਰੀਆਂ, ਬਸ ਇਸ ਟਾਈਮ ਮੇਰੇ ਦੋ ਹੀ ਫਿਲਮਾਂ ਯਾਦ ਆ, ਇੱਕ ਤਾਂ ਦੂਰਬੀਨ ਫਿਲਮ, ਇੱਕ ਬੱਲਿਓ ਚਲਾਕ ਸੱਜਣਾ, ਇੱਕ ਕਰੇਜੀ ਟੱਬਰ ਵੀ ਹੈਗੀ ਆ।
ਅੱਛਾ।
ਬਹੁਤ ਫਿਲਮਾਂ, ਮਤਲਬ ਸਾਰੀ ਫਿਲਮਾਂ 'ਚ ਵਧੀਆ ਰੋਲ ਕਰ।
ਹੁਣ ਵੀ ਕੰਮ ਤੇ ਜਾਂਦੇ ਸੀ?
ਹੁਣ ਵੀ ਜਾਂਦੇ ਸੀਗੇ ਕੰਮ 'ਤੇ। ਹਾਂ।
ਕੀ ਕਾਰਨ ਕੀ ਹੋਇਆ ਇਹਨਾਂ ਦਾ, ਕੀ ਚੱਕਰ ਕੀ?
ਇਹ ਡਰਿੰਕ ਮਤਲਬ ਦੋ ਚਾਰ ਮਹੀਨੇ ਤੋਂ ਜ਼ਿਆਦਾ ਕਰਨ ਲੱਗ ਗਏ ਸੀਗੇ। ਫਿਰ ਰਾਤ ਨੂੰ, ਇੱਕ ਰਾਤ ਨੂੰ ਇਹ ਡਰਿੰਕ ਕਰਦੇ ਮੋਟਰ 'ਤੇ ਗਏ, ਉਹ ਡਰਿੰਕ ਕਰਦੇ ਉਹਨਾਂ ਨੇ ਆਪਣੀ ਡਰਿੰਕ ਉੱਥੇ ਰੱਖਤੀ। ਫਿਰ ਸਵੇਰੇ ਭੁਲੇਖੇ ਨਾਲ ਉਹ ਡਰਿੰਕ ਡਰਿੰਕ ਕਿਸੇ ਨੇ ਚੱਕ ਲਈ ਸੀ ਉਹਨਾਂ ਦੀ, ਉਹ ਡਰਿੰਕ ਦੇ ਭੁਲੇਖੇ ਉਹਨਾਂ ਨੇ ਸਪਰੇਅ ਪੀ ਲਈ ਜਾਂ ਖੂਨ ਦੀ ਉਲਟੀ ਆਈ। ਫਿਰ ਉਹਨੂੰ ਪਤਾ ਲੱਗਿਆ ਮੇਰੇ 'ਤੇ ਸਪਰੇਅ ਪੀ ਹੋ ਗਈ। ਫਿਰ ਜਦ ਉਹਨਾਂ ਨੇ ਸਾਨੂੰ ਦੱਸਤਾ।
ਤੁਸੀਂ ਰੋਲ ਕਿੱਦਾਂ ਦੇ ਕਰਦੇ ਸੀ?
ਰੋਲ ਕਮੇਡੀ ਕਰਦੇ ਸੀ, ਬਹੁਤ ਵਧੀਆ ਰੋਲ ਕਰਦੇ ਸੀ, ਕਮੇਡੀ ਵੱਧ ਕਰਦੇ ਸੀ।
ਤੁਸੀਂ ਕਦੇ ਗਏ ਉਹਨਾਂ ਨਾਲ ਫਿਲਮ ਦੀ ਸ਼ੂਟਿੰਗ ਤੇ, ਸ਼ੂਟਿੰਗ ਕਰਦੇ?
ਫਿਲਮ ਗਏ ਆ ਜੀ। ਹਾਂ ਜੀ। ਚੱਕਣਾ
ਤੇ ਕਿੰਨੇ ਕੁ ਕਲਾਕਾਰਾਂ ਨਾਲ ਅੱਜ ਕਿਹੜੇ ਕੋਈ ਯਾਦ ਦੇ ਕਲਾਕਾਰ ਕਿਹੜਾ ਨਾਲ ਕੀਤਾ?
ਨਿੰਜਾ, ਨਿੰਜਾ, ਗਿੱਪੀ ਗਰੇਵਾਲ, ਹੋਰ ਬਾਕੀ ਕਾਫੀ ਕਲਾਕਾਰ ਹੈਗੇ ਆ।
ਫਿਲਮਾਂ ਉਹਦੀਆਂ ਕਾਫੀ ਆਈਆਂ, ਹੁਣ ਇੰਨਾ ਦੂਰਬੀਨ ਆਈ ਹੈ ਅਤੇ ਆਹ ਹੁਣ ਜਿਹੜੀ ਕਿਹੜਾ ਮੇਰੇ ਪਿੰਡ ਦਾ ਸਕੂਲ, ਉਹਦੇ ਵਿੱਚ ਵੀ ਉਹਦਾ ਹੈਗਾ ਕਾਫੀ। ਹਾਂ।
ਕਿਸ ਤਰ੍ਹਾਂ ਦੇ ਰੋਲ ਕਰਦੇ ਸੀ ਉਹ? ਕਿਸ ਤਰ੍ਹਾਂ ਦੇ?
ਰੋਲ ਕਮੇਡੀਅਨ ਰੋਲ ਸੀਗੇ, ਵੈਸੇ ਵੀ ਮਤਲਬ ਮਿਲਾਪੜਾ ਸੁਭਾਅ ਸੀਗਾ ਬਹੁਤ ਅਤੇ ਮਜ਼ਾਕ ਦੇ ਵਿੱਚ ਰਹਿੰਦਾ ਸੀ।
ਤੇ ਤੁਹਾਨੂੰ ਤੁਹਾਡੇ ਨਾਲ ਤੁਹਾਡੇ ਰਿਸ਼ਤੇਦਾਰ ਨੇ, ਤੁਸੀਂ ਗਏ ਵੀ ਕਦੇ ਉਹਨਾਂ ਨਾਲ ਸ਼ੂਟਿੰਗ 'ਤੇ?
ਨਹੀਂ, ਸ਼ੂਟਿੰਗ 'ਤੇ ਨਹੀਂ ਗਏ, ਪਰ ਮਤਲਬ ਮੁਲਾਕਾਤ ਹੁੰਦੀ ਰਹਿੰਦੀ ਸੀ ਬਹੁਤ। ਹਾਂ, ਕਦੇ ਉਹ ਰੋਪੜ ਆ ਗਏ, ਕਦੇ ਅਸੀਂ ਚਮਕੌਰ ਸਾਹਿਬ ਆ ਗਏ।
ਫਿਲਮਾਂ 'ਚ ਉਹਨਾਂ ਨੇ ਕਮੇਡੀ ਰੋਲ ਕੀਤਾ ਤੇ ਆਮ ਜ਼ਿੰਦਗੀ 'ਚ ਕਿਸ ਤਰ੍ਹਾਂ ਸੁਭਾਅ ਸੀ?
ਆਮ ਜ਼ਿੰਦਗੀ 'ਚ ਬਹੁਤ ਵਧੀਆ ਸੁਭਾਅ ਤਾ, ਹਸਮੁਖ ਸੁਭਾਅ ਦਾ, ਹਰ ਇੱਕ ਨਾਲ ਹੱਸ ਕੇ ਬੋਲਣਾ, ਕਿਸੇ ਦੀ ਗੱਲ ਦਾ ਗੁੱਸਾ ਨਹੀਂ ਕਰਨਾ। ਚਾਹੇ ਕੋਈ ਉਹਨਾਂ ਨੂੰ ਜੇ ਗੁੱਸੇ ਦੇ ਵਿੱਚ ਅਸੀਂ ਕੁਛ ਬੋਲ ਵੀ ਪਈਏ ਤਾਂ ਵੀ ਉਹਨਾਂ ਨੇ ਸਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ।
ਤੇ ਕੁਛ ਦੱਸਿਆ, ਕੋਈ ਡਿਪਰੈਸ਼ਨ ਸੀ ਉਹਨਾਂ ਨੂੰ ਜਾਂ ਕਿਸੇ ਚੀਜ਼ ਕੰਮ ਨਾ ਕੰਮ ਕਰਕੇ ਇਹ ਭਾਣਾ ਕਿਸ ਤਰ੍ਹਾਂ ਵਰਤਿਆ ਉਹਨਾਂ ਨੇ?
ਇਹਦੇ ਬਾਰੇ ਕੁਛ ਇੰਨਾ ਮਤਲਬ ਸੀਗਾ ਵੀ ਥੋੜ੍ਹਾ ਬਹੁਤ ਅਪਸੈਟਿੰਗ ਚਲੋ ਚੱਲਦੀ, ਅਪ ਡਾਊਨ ਚੱਲਦਾ ਹੁੰਦਾ ਇੰਡਸਟਰੀ ਦੇ ਵਿੱਚ, ਪਰ ਇੱਦਾਂ ਦਾ ਕੁਛ ਨਹੀਂ ਸੀਗਾ ਵੀ ਮਾਇੰਡ ਦੇ ਵਿੱਚ ਵੀ ਇਹ ਭਾਣਾ ਵੀ ਵਰਤ ਜੂਗਾ।
ਕੋਈ ਇੰਡਸਟਰੀ ਵੱਲੋਂ ਕੋਈ ਤਕਲੀਫ ਤਾਂ ਨਹੀਂ ਸੀ ਉਹਨਾਂ ਨੂੰ?
ਨਹੀਂ, ਮੇਰੇ ਨਾਲ ਮੈਂ ਮੈਂ ਐਕਚੁਅਲੀ ਥੋੜ੍ਹੇ ਦਿਨ ਪਹਿਲਾਂ ਹੀ ਮੇਰੇ ਨਾਲ ਮੁਲਾਕਾਤ ਹੋਈ ਸੀ, ਮੇਰੇ ਕੋਲ ਆ ਕੇ ਗਿਆ ਰੋਪੜ ਉਹ, ਅਤੇ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਵੀ ਇੰਨਾ ਜ਼ਿਆਦਾ ਅਪਸੈਟ ਹੈ। ਵੀ ਇਹ ਜ਼ਰੂਰ ਕਿਹਾ ਸੀ ਵੀ ਥੋੜ੍ਹਾ ਜਿਹਾ ਫਾਲ ਡਾਊਨ ਹੈਗਾ ਇਸ ਟਾਈਮ ਇੰਡਸਟਰੀ ਦੇ ਵਿੱਚ, ਪਰ ਇੱਦਾਂ ਦੀ ਕੋਈ ਗੱਲ ਨਹੀਂ ਸੀ ਹੋਈ ਵੀ ਕੋਈ ਇੱਦਾਂ ਦਾ ਮਤਲਬ ਸਿਸਟਮ ਹੋ ਜਾਏਗਾ।
ਦਾਰੂ ਪੀਣ ਦਾ ਕੀ ਕਾਰਨ ਹੋ ਸਕਦਾ ਜੀ ਦਾਰੂ ਪੀਣ ਦਾ?
ਦਾਰੂ ਤਾਂ ਇੱਕ ਹੈਬਿਟ ਕਹਿ ਲਓ ਜਾਂ ਕੁਛ ਕਹਿ ਲਓ, ਪੀਂਦੇ ਸੀ।
ਅਸਲ ਮੈਨੂੰ ਹੀ ਸਵੇਰੇ ਫੋਨ ਆਇਆ, ਉਹਦੇ ਹੀ ਫੋਨ ਤੋਂ ਆਇਆ। ਮੈਂ ਸਗੋਂ ਮੈਂ ਉਸੇ ਰੂਪ 'ਚ ਗੱਲ ਕੀਤੀ ਜਿਵੇਂ ਵੀ ਰਾਣਾ ਨਾਲ ਹੀ ਮੈਂ ਗੱਲ ਕਰਨੀ ਆ। ਮੈਂ ਉਹਨੂੰ ਕਹਿ ਰਿਹਾ, ਮੈਂ ਕਿਹਾ ਰਾਣਾ ਤੇਰੀ ਆਵਾਜ਼ ਨਹੀਂ ਸੁਣਦੀ ਯਾਰ, ਉੱਚੀ ਬੋਲ। ਪਰ ਬੋਲਣ ਵਾਲੇ ਨੇ ਬੜੀ ਧੀਮੀ ਆਵਾਜ਼ ਦੇ ਵਿੱਚ ਦੱਸਿਆ ਵੀ ਰਾਣਾ ਨਹੀਂ ਰਿਹਾ। ਅਤੇ ਮੈਂ ਬੜਾ ਮਾਯੂਸ ਹੋਇਆ ਸੁਣ ਕੇ ਵੀ ਜੇ ਅਚਾਨਕ ਕੀ ਹੋਇਆ। ਮੈਂ ਇੱਥੇ ਆ ਕੇ ਗੁਰਪ੍ਰੀਤ ਨੂੰ ਦੱਸਿਆ, ਅਸੀਂ ਸਾਰੇ ਮਾਯੂਸ ਹੋ ਗਏ। ਅਤੇ ਰਾਣਾ ਮੈਨੂੰ ਲੱਗਦਾ ਮੇਰੀ ਨਜ਼ਰ ਦੇ ਵਿੱਚ ਬੜਾ ਸਿਫਤੀ ਕਲਾਕਾਰ ਸੀਗਾ। ਜਿਵੇਂ ਰਾਜਵਿੰਦਰ ਹੋਰਾਂ ਨੇ ਪਹਿਲਾਂ ਦੱਸਿਆ ਵੀ ਉਹਦਾ ਤੋੜ ਕੋਈ ਨਹੀਂ, ਉਹਦਾ ਬਦਲ ਕੋਈ ਨਹੀਂ ਸੀ। ਅਤੇ ਮੈਂ ਉਹਨੂੰ ਅਕਸਰ ਕਹਿੰਦਾ ਹੁੰਦਾ ਸੀ, ਮੈਂ ਕਿਹਾ ਰਾਣਾ ਚਿੰਤਾ ਨਾ ਕਰ ਕਿ ਕੋਈ ਸਮਾਂ ਇਹੋ ਜਿਹਾ ਆਊਗਾ ਅਤੇ ਤੂੰ ਸਭ ਨੂੰ ਪਿੱਛੇ ਛੱਡ ਜਾਏਗਾ।
ਛੇਤੀ ਉਹ ਹੌਸਲੇ ਹਾਰ ਗਏ।
ਉਹਦਾ ਇੱਕ ਕਾਰਨ ਹੈਗਾ ਜੀ। ਮੈਂ ਜਦੋਂ ਵੀ ਤੁਸੀਂ ਆਏ ਹੋ, ਰਾਜਵਿੰਦਰ ਆਇਆ, ਗੁਰਪ੍ਰੀਤ ਬੈਠੀ ਹੈ, ਔਜਲਾ ਆਜੂ, ਮਲਕੀਤ ਰੌਣੀ ਆਜੂ, ਹੋਰ ਸਾਰੇ ਆ ਜਾਣਗੇ। ਸ਼ੋਕ ਸਤ ਕੀ ਅਸੀਂ ਸ਼ੋਕ ਸੱਥਾਂ 'ਤੇ ਬੈਠਣ ਸਮੇਂ ਹੀ ਜੁੜਦੇ ਹਾਂ, ਅੱਗੇ ਪਿੱਛੇ ਸਾਨੂੰ ਜੁੜਨਾ ਨਹੀਂ ਚਾਹੀਦਾ ਹੈਗਾ। ਅਤੇ ਜਦੋਂ ਅਸੀਂ ਜੁੜਦੇ ਹਾਂ ਤਾਂ ਮੈਨੂੰ ਲੱਗਦਾ ਜਿਹੜਾ ਵਾਰ-ਵਾਰ ਇਹ ਆਉਂਦਾ ਵੀ ਕੋਈ ਅਲੱਗ ਥਲੱਗ ਮਹਿਸੂਸ ਕਰਦਾ, ਇਕੱਲਾ ਮਹਿਸੂਸ ਕਰਦਾ, ਅਤੇ ਜਦੋਂ ਉਹਨੂੰ ਇਹ ਅਹਿਸਾਸ ਹੋਊਗਾ ਕਿ ਨਹੀਂ ਮੈਂ ਇਕੱਲਾ ਨਹੀਂ, ਮੇਰੇ ਨਾਲ ਕਿੰਨੇ ਸਾਰੇ ਹੈਗੇ ਆ, ਅਤੇ ਫਿਰ ਸ਼ਾਇਦ ਬੰਦਾ ਜ਼ਿੰਦਗੀ ਹੌਸਲਾ ਫੜ ਜਾਵੇ। ਉਂਝ ਮੈਂ ਨਾਲ ਦੀ ਨਾਲ ਇਹ ਵੀ ਕਹਿੰਦਾ ਹੈਗਾ ਕਿ ਜਦੋਂ ਵੀ ਕੋਈ ਛੋਟੇ ਵੱਡੇ ਪਰਦੇ 'ਤੇ ਆਉਂਦਾ ਹੈਗਾ ਅਤੇ ਉਹ ਕੁਦਰਤੀ ਹੈ, ਇਹਦੇ ਵਿੱਚ ਗਲੈਮਰ ਹੈਗਾ, ਅਤੇ ਗਲੈਮਰ ਹੋਣ ਕਰਕੇ, ਵਡਿਆਈ ਹੋਣ ਕਰਕੇ ਉਹਨੂੰ ਕਈ ਵਾਰ ਉਹਦੀ ਲਿਆਕਤ ਤੋਂ ਵੱਧ ਉਹਦੀ ਜੈ ਜੈਕਾਰ ਹੁੰਦੀ ਹੈਗੀ ਹੈ, ਅਤੇ ਉਹਨੂੰ ਉਸ ਜੈ ਜੈਕਾਰ ਨੂੰ ਵੀ ਸਮਝ ਦੇ ਨਾਲ ਹੀ ਸਾਂਭਣਾ ਹੁੰਦਾ ਹੈਗਾ। ਅਤੇ ਕਿਤੇ ਨਾ ਕਿਤੇ ਜਿਹੜੀ ਸਮਝ ਦੀ ਜਿਹੜੀ ਕਮੀ ਹੈਗੀ ਹੈ, ਜਿਹੜੀ ਸਕੂਲਿੰਗ ਦੀ ਕਮੀ ਹੈਗੀ ਆ, ਉਹ ਚਾਹੇ ਉਹਦੀ ਸਕੂਲਾਂ ਦੀ ਪੜ੍ਹਾਈ ਲਿਖਾਈ ਤੋਂ ਲੈ ਲੈ ਲਓ, ਚਾਹੇ ਉਹ ਇੰਡਸਟਰੀ ਦਾ ਜਿਹਦੇ ਵਿੱਚ ਵੀ ਉਹ ਕੰਮ ਕਰਦਾ ਹੈਗਾ, ਉਸ ਇਹ ਸਮੂਹ ਦੀ ਸਿੱਖਿਆ ਦੇ ਨਾਲ ਜੁੜਿਆ ਹੋਇਆ ਜਿਹੜਾ ਹੈਗਾ ਪ੍ਰਸ਼ਨ ਹੈ।